ਜੇ ਕਿਸੇ ਦਾ ਬੱਚਾ ਨਾ ਬੋਲਦਾ ਹੋਵੇ, ਗੱਲ ਲਿਖ ਲਿਓ, ਕਿਸੇ ਦਾ ਬੱਚਾ ਨਾ ਬੋਲਦਾ ਹੋਵੇ, ਇੱਕ ਚਾਂਦੀ ਦੀ ਚਾਬੀ ਲੈ ਕੇ ਨਾ, ਚਾਬੀ ਚਾਂਦੀ ਦੀ 100-150 ਰੁਪਏ ਦੀ ਆਉਂਦੀ ਹੋਊਗੀ, ਚਾਂਦੀ ਦੀ ਚਾਬੀ ਸੁਨਿਆਰ ਕੋਲੋਂ, ਪਟਿਆਲੇ ਦੇ ਵਿੱਚ ਧੰਨ ਧੰਨ ਸ਼੍ਰੀ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਹੈਗਾ, ਤੇ ਵਾਹਿਗੁਰੂ ਦਾ ਨਾਮ ਲੈ ਕੇ, ਕਲਗੀਧਰ ਪਾਤਸ਼ਾਹ ਦਾ ਨਾਮ ਲੈ ਕੇ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਨੂੰ ਯਾਦ ਕਰਕੇ ਕਹਿ ਦਿਓ ਵੀ ਸੱਚੇ ਪਾਤਸ਼ਾਹ, ਆ ਬੱਚੇ ਤੋਂ 7 ਵਾਰ ਵਾਰ ਕੇ ਰੱਖ ਦਿੱਤੀ ਘਰੇ, ਜਿੱਦਣ ਬੱਚਾ ਬੋਲ ਪਿਆ ਤੇਰੇ ਗੋਲਕ ਚ ਪਾ ਕੇ ਆਵਾਂਗੇ। ਬੇੜੇ ਪਾਰ ਹੈ, ਮੁੰਡਾ ਤੇ ਜਾਂ ਹੋਵੇ ਧੀ, ਤੋਤੇ ਵਾਂਗੂ ਬੋਲਦੀ ਫਿਰੂ, ਯਾਦ ਰੱਖਿਓ। ਇਹ ਗੁਰੂ ਘਰ ਦੀਆਂ ਰਹਿਮਤਾਂ ਨੇ, ਜਿੰਨੀਆਂ ਲੈ ਸਕਦਾ ਕੋਈ ਲੈ ਲਵੇ। ਮੰਨਣ ਵਾਲੇ ਵਾਸਤੇ ਸਾਰਾ ਕੁਝ ਹੈ, ਜਿਹੜਾ ਨਹੀਂ ਮੰਨਦਾ ਉਹਦੇ ਲਈ ਕੱਖ ਨਹੀਂ ਹੈਗਾ। ਦੁੱਖ ਨਿਵਾਰਨ ਸਾਹਿਬ ਸਾਰਿਆਂ ਦੇ ਦੁੱਖ ਨਿਵਾਰਦਾ ਉਹ ਮੇਰਾ ਪਾਤਸ਼ਾਹ।